ਹਾਂਜੀ, ਸਾਰੇ ਬੱਕਰੀ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਜੀ, ਅੱਜ ਤੁਹਾਨੂੰ ਅਸੀਂ ਵੱਡੀਆਂ ਬੱਕਰੀਆਂ ਦਿਖਾਉਣ ਜਾ ਰਹੇ ਹਾਂ, ਜੋ ਕਿ ਆਪਣੇ ਕੋਲ ਸੇਲ ਨਹੀਂ ਆ। ਜੇ ਕਿਸੇ ਨੇ ਲੈਣੀਆਂ ਹੋਣ ਤਾਂ ਸਾਨੂੰ ਸੰਪਰਕ ਕਰ ਸਕਦਾ ਗਾ। ਵੀਡੀਓ ਦੇਖਣ ਤੋਂ ਪਹਿਲਾਂ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ। ਤੇ ਤੁਹਾਨੂੰ ਵੀਡੀਓ ਦੇ ਵਿੱਚ ਬੱਕਰੀਆਂ ਦਿਖਾਉਣ ਜਾ ਰਹੇ ਹਾਂ ਜੀ। ਜਿਵੇਂ ਬਈ ਆਹ ਦੇਖੋ, ਆਹ ਬੱਕਰੀ ਹੈਗੀ ਆ, ਵੱਡੀ ਬੱਕਰੀ, ਬੀਟਲ ਕੁਆਲਿਟੀ ਦੀ ਬੱਕਰੀ ਹੈ, ਤੇ ਦੇਖ ਸਕਦੇ ਹੋ ਤੁਸੀਂ। ਬਾਕੀ ਦੇਖ ਸਕਦੇ ਹੋ ਬਾਈ ਤੁਸੀਂ, ਆਹ ਦੇਖ ਸਕਦੇ ਹੋ ਤੁਸੀਂ। ਬੱਕਰੀ ਦਾ ਥਣ ਬੰਨਾ ਵੀ ਦੇਖ ਸਕਦੇ ਹੋ ਤੇ ਬਾਕੀ ਤੁਸੀਂ ਬੱਕਰੀ ਵੀ ਦੇਖ ਸਕਦੇ ਹੋ, ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਬਾਈ ਜੀ, ਜਿਵੇਂ ਲਾਲ ਬੱਕਰੀ ਵੀ ਆਪਣੇ ਕੋਲ ਇਹ ਹੈਗੀ ਆ, ਆਪਣੇ ਸੇਲ ਹੈ ਵੀ ਆਪਣੇ ਕੋਲ। ਥਣ ਬੰਨਾ ਬੱਕਰੀ ਦਾ ਦੇਖ ਸਕਦੇ ਹੋ ਤੁਸੀਂ, ਦੇਖ ਸਕਦੇ ਹੋ ਬੱਕਰੀ। ਬੱਕਰੀਆਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਬੀਟਲ ਕੁਆਲਿਟੀ ਦੀਆਂ ਨੇ ਪਿਓਰ। ਆਹ ਦੇਖ ਸਕਦੇ ਹੋ ਤੁਸੀਂ ਭੂਰੀ ਬੱਕਰੀ। ਥਣ ਬੰਨਾ ਦੇਖ ਸਕਦੇ ਹੋ ਬਾਈ। ਪਿਓਰ ਕੁਆਲਿਟੀ ਦੀਆਂ ਨੇ ਵੀਰੇ ਉਹ। ਜਿਵੇਂ ਕਿ ਤੁਸੀਂ ਆਹ ਡੱਬੀ ਬੱਕਰੀ ਵੀ ਦੇਖ ਸਕਦੇ ਹੋ। ਸੇਲ ਕਰਨੀਆਂ ਨੇ, ਜੇ ਕਿਸੇ ਬਾਈ ਨੇ ਲੈਣੀਆਂ ਹੋਣ ਸਾਨੂੰ ਕਾਲ ਕਰ ਸਕਦਾ ਵਾ। ਬਾਕੀ ਸਾਰੀਆਂ ਬੱਕਰੀਆਂ ਤੁਸੀਂ ਦੇਖ ਸਕਦੇ ਹੋ, ਵੀਰੇ ਕੁਆਲਿਟੀ 'ਚ ਬੱਕਰੀਆਂ ਨੇ ਆਪਣੇ ਕੋਲ ਆਂਦੀ ਨੇ, ਲੈਣੀਆਂ ਹੋਣ ਤਾਂ ਸਾਨੂੰ ਕਾਲ ਕਰ ਸਕਦਾ ਵਾ। ਨੰਬਰ ਸਕਰੀਨ ਦੇ ਉੱਤੇ ਦਿਖਾ ਦਿੱਤਾ ਜਾਊਗਾ ਜੀ। ਪਿਓਰ ਬੀਟਲ ਕੁਆਲਿਟੀ ਦੀਆਂ ਮਿਲ ਜਾਣੀ ਹੈ ਜੀ, ਪਿਓਰ ਨਸਲ ਦੀਆਂ ਮਿਲ ਜਾਣਗੀਆਂ ਬੱਕਰੀਆਂ ਤੁਹਾਨੂੰ, ਵਧੀਆ ਤੋਂ ਵਧੀਆ ਕੁਆਲਿਟੀ 'ਚ ਮਿਲ ਜਾਣਗੀਆਂ ਬਾਈ। ਲਾਲ ਬੱਕਰੀ।
ਤੇ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਬੱਕਰੀਆਂ ਕਿਵੇਂ ਦੀਆਂ ਲੱਗੀਆਂ।